ਤੇ ਮੈਂ ਬਹੁਤ ਮਾੜਾ ਤੇ ਮੇਰੇ ਅੰਦਰ ਬਹੁਤ ਔਗੁਣ ਨੇ। ਪਰ ਜੇ ਰੱਬ ਦੀ ਭਗਤੀ ਦਾ ਗੁਣ ਸਾਡੇ ਅੰਦਰ ਹੋਏ ਨਾ, ਸਿਰਫ ਇੱਕ ਗੁਣ, ਜੇ ਮੈਂ ਪਾਰਸ ਦੇ ਵਿੱਚ ਉਸਦੇ ਇੱਕ ਗੁਣ ਕਰਕੇ ਉਸਦੀ ਵਡਿਆਈ, ਤੇ ਚੰਦਨ ਦੇ ਵਿੱਚ ਉਸਦੇ ਇੱਕ ਗੁਣ ਕਰਕੇ ਉਸਦੀ ਵਡਿਆਈ। ਕਬੀਰ ਪਾਰਸ ਚੰਦਨ ਹੈ ਤਿਨ ਹੈ ਏਕ ਸੁਗੰਧ। ਪਾਰਸ ਤੇ ਚੰਦਨ ਉਹਨਾਂ ਦੇ ਥੋੜ੍ਹੇ ਜਿਹੇ ਸਪਰਸ਼ ਕਾਰਨ ਬੇਜਾਨ ਲੱਕੜੀਆਂ ਦੀ ਵੀ ਕੀਮਤ ਦੋਗੁਣੀਆਂ, ਤਿਗੁਣੀਆਂ, ਚੌਗੁਣੀਆਂ ਹੋ ਜਾਂਦੀਆਂ ਨੇ, ਭਾਵ ਉਹਨਾਂ ਦੀ ਵੀ ਗੁਣਵੰਤਾ ਵਧ ਜਾਂਦੀ ਹੈ। ਤੇ ਰੱਬ ਰੱਬ ਦੇ ਕੋਲ ਰਹਿਣ ਵਾਲਿਆਂ, ਰੱਬ ਦੇ ਪਿਆਰਿਆਂ ਦੀ ਵੀ ਜਿਹੜੀ ਗੁਣਵੰਤਾ ਹੈ ਉਹ ਹਮੇਸ਼ਾ ਵੱਧਦੀ ਰਹਿੰਦੀ ਹੈ, ਅਵਸਥਾਵਾਂ ਬਦਲਦੇ ਰਹਿੰਦੇ ਨੇ, ਚੇਂਜ ਕਰਦੇ ਰਹਿੰਦੇ ਨੇ। ਇਸ ਲਈ ਭਾਗਾਂ ਵਾਲਿਓ, ਚੰਗੇ ਗੁਣ ਲੈ ਕੇ ਆਓ। ਚੰਗੇ ਗੁਣ ਲੈ ਕੇ ਕੇਵਲ ਜੇ ਤੁਹਾਡੇ ਕੋਲ ਅੱਜ ਰਾਜ ਭਾਗ ਹੈ, ਅੱਜ ਤੁਹਾਡੇ ਕੋਲ ਰੱਬ ਨੇ ਕਿਰਪਾ ਕੀਤੀ ਹੈ, ਤੇ ਉਸ ਰਾਜ ਭਾਗ ਨੂੰ ਵਧੀਆ ਤਰੀਕੇ ਦੇ ਨਾਲ ਦੁਨੀਆ ਦੀ ਭਲਾਈ ਦੇ ਲਈ, ਕਲਿਆਣ ਦੇ ਲਈ ਵਰਤੋ, ਨਾ ਕਿ ਤੁਸੀਂ ਦਵੇਸ਼ ਭਾਵਨਾ ਦੇ ਵਿੱਚ ਕਿਸੇ ਦੇ ਨਾਲ ਲੜ ਕੇ, ਝਗੜ ਕੇ, ਕਿਸੇ ਨੂੰ ਬੁਰਾ ਭਲਾ ਕਹਿ ਕੇ, ਨੀਵਾਂ ਕਹਿ ਕੇ। ਦੇਖੋ, ਗੁਰੂ ਦਾ ਜਿਹੜਾ ਸਿੱਖ ਹੈ ਨਾ, ਉਹਦਾ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਹੁੰਦਾ। ਸਭ ਤੋਂ ਪਹਿਲਾਂ ਤੁਸੀਂ ਗੱਲ ਧਿਆਨ।